ਪ੍ਰਧਾਨ ਮੰਤਰੀ ਵਿਸ਼ਵਕਰਮਾ ਸਕੀਮ ਅਧੀਨ ਤੁਸੀਂ ਫ੍ਰੀ ਕੋਰਸ ਕਰ ਸਕਦੇ ਹੋ, ਜਿਸ ਦੇ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਹੇਅਰ ਡਰੈਸਰ ਸੈਲੂਨ, ਲੋਹੇ ਦਾ ਕੰਮ ਕਰਨ ਵਾਲਾ, ਡੋਲ ਐਂਡ ਟੋਏ ਮੇਕਰ, ਲੋਹੇ ਦੇ ਔਜ਼ਾਰ ਬਣਾਉਣ ਵਾਲਾ, ਸੁਨਿਆਰ, ਮਾਲਾ ਬਣਾਉਣ ਵਾਲਾ, ਜੁੱਤੀਆਂ ਬਣਾਉਣ ਵਾਲਾ, ਘੁਮਿਆਰ, ਇਸ ਨਾਲ ਸੰਬੰਧਿਤ ਜਿਹੜੇ ਕਿੱਤੇ ਕਰਦੇ ਹਨ, ਉਹ ਵਾਲੇ ਵਿਅਕਤੀ ਇਸ ਦੇ ਨਾਲ ਫੋਰਮ ਫਿਲ ਕਰ ਸਕਦੇ ਹਨ। ਕੋਰਸ ਦਾ ਸਮਾਂ ਰਹੇਗਾ ਪੰਜ ਤੋਂ ਸੱਤ ਦਿਨ, ਭਾਵ ਚਾਲੀ ਘੰਟੇ ਦਾ। ਅਤੇ ਸਹੂਲਤਾਂ ਤੁਹਾਨੂੰ ਕੀ ਮਿਲਣਗੀਆਂ ਕੋਰਸ ਦੇ ਨਾਲ ਨਾਲ? ਹਰ ਰੋਜ਼ ਤੁਹਾਨੂੰ ਪੰਜ ਸੌ ਰੁਪਇਆ ਮਿਲੇਗਾ ਅਤੇ ਜੋ ਵੀ ਤੁਹਾਡਾ ਕਿੱਤਾ ਹੈ, ਉਸ ਦੇ ਨਾਲ ਸੰਬੰਧਿਤ ਤੁਹਾਨੂੰ ਸਮਾਨ ਦੀ ਕਿੱਟ ਮਿਲੇਗੀ ਪੰਦਰਾਂ ਹਜ਼ਾਰ ਰੁਪਏ ਤੱਕ ਦੀ। ਅਤੇ ਪੰਜ ਦਿਨ ਤੱਕ ਦਾ ਬੇਸਿਕ ਕੋਰਸ ਕਰਨ ਤੋਂ ਬਾਅਦ ਤੁਸੀਂ ਇੱਕ ਲੱਖ ਦਾ ਲੋਨ ਲੈ ਸਕਦੇ ਹੋ, ਉਹ ਵੀ ਬਹੁਤ ਘੱਟ ਵਿਆਜ ਦੇ ਨਾਲ। ਅਤੇ ਜਦੋਂ ਤੁਹਾਡਾ ਪੇਪਰ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਮਿਲੇਗਾ, ਜਿਸ ਦੇ ਨਾਲ ਤੁਸੀਂ ਆਪਣਾ ਵਧੀਆ ਕਾਰੋਬਾਰ ਅੱਗੇ ਸ਼ੁਰੂ ਕਰ ਸਕਦੇ ਹੋ। ਔਨਲਾਈਨ ਅਪਲਾਈ ਕਰਨ ਲਈ ਤੁਸੀਂ ਆਪਣੇ ਨਜ਼ਦੀਕੀ ਸੀ ਐਸ ਈ ਸੈਂਟਰ ਵਿੱਚ ਆਪਣਾ ਆਧਾਰ ਕਾਰਡ ਅਤੇ ਬੈਂਕ ਅਕਾਊਂਟ ਦੀ ਕਾਪੀ ਲੈ ਕੇ ਜਾ ਸਕਦੇ ਹੋ। ਅਤੇ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਅਠਾਰਾਂ ਸਾਲ ਤੋਂ ਉੱਪਰ ਤੱਕ ਦਾ ਇਸ ਦੇ ਵਿੱਚ ਦਾਖਲਾ ਲੈ ਸਕਦਾ ਹੈ ਅਤੇ ਅਨਪੜ੍ਹ ਵੀ ਇਸ ਵਿੱਚ ਦਾਖਲਾ ਲੈ ਸਕਦਾ ਹੈ। ਇਸ ਸਕੀਮ ਵਿੱਚ ਕਿਸੇ ਵੀ ਧਰਮ, ਜਾਤੀ ਦਾ ਕੋਈ ਭੇਦਭਾਵ ਨਹੀਂ ਕੀਤਾ ਜਾ ਜਾ ਰਿਹਾ। ਇਸ ਲਈ ਕੋਈ ਵੀ ਧਰਮ, ਜਾਤੀ ਦਾ ਇਸ ਸਕੀਮ ਦਾ ਫਾਇਦਾ ਉਠਾ ਸਕਦਾ ਹੈ। ਜੇਕਰ ਇਸ ਬਾਰੇ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਕਮੈਂਟ ਕਰ ਸਕਦੇ ਹੋ। ਬਾਕੀ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਜੀ।